ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾਉਣ ਲੱਗੇ ਜੀ ਆਲੂ ਫਿੰਗਰ। ਬੱਚਿਆਂ ਨੂੰ, ਬੜਿਆਂ ਨੂੰ, ਸਾਰਿਆਂ ਨੂੰ ਬਹੁਤ ਪਸੰਦ ਵਾ ਇਹ। ਬਿਲਕੁਲ ਸੌਖੇ ਤਰੀਕੇ ਦੇ ਨਾਲ ਤੇ ਬਹੁਤ ਹੀ ਟੇਸਟੀ ਜਿਹੜੇ ਆਲੂ ਫਿੰਗਰ ਇਹ ਬਣੂਗੇ। ਇੱਕ ਡੋਂਗੇ ਵਿੱਚ ਆਪਾਂ ਪਾਣੀ ਲੈ ਲਿਆ, ਅੱਧਾ ਚਮਚ ਉਹਦੇ ਵਿੱਚ ਆਪਾਂ ਨਮਕ ਦਾ ਪਾਤਾ ਤੇ ਨਮਕ ਜਿਹੜਾ ਪਾਣੀ 'ਚ ਖੁਰਜੂ ਜਦ ਤੱਕ। ਤੇ ਆਲੂ ਆਪਾਂ ਤਿੰਨ ਜਿਹੜੇ ਛਿੱਲ ਕੇ ਧੋ ਲਏ ਆ, ਥੋੜ੍ਹੇ ਜਿਹੇ ਵੱਡੇ ਸਾਈਜ਼ ਦੇ ਆਲੂ ਲੈ ਲਓ। ਇਹ ਬਿਲਕੁਲ ਆਸਾਨ ਵਾ ਇਹ ਬਣਾਉਣੇ ਤੇ ਬੱਚੇ ਬਹੁਤ ਜ਼ਿਆਦਾ ਇਹਨੂੰ ਪਸੰਦ ਕਰਦੇ ਆ ਜੀ। ਤੇ ਇਸ ਤਰ੍ਹਾਂ ਆਪਾਂ ਇਹਨਾਂ ਨੂੰ ਜ਼ਿਆਦਾ ਮੋਟੇ ਵੀ ਨਹੀਂ ਰੱਖਣਾ ਤੇ ਜ਼ਿਆਦਾ ਪਤਲੇ ਵੀ ਨਹੀਂ ਕਰਨਾ। ਪਹਿਲਾਂ ਆਪਾਂ ਇਹਨਾਂ ਦੀ ਕਰ ਲੈਂਦੇ ਕਟਿੰਗ ਤਿੰਨ ਆਲੂਆਂ ਦੀ। ਤੁਸੀਂ ਜਿੰਨੇ ਕੁ ਬਣਾਉਣੇ ਆ, ਤੁਸੀਂ ਉਨੇ ਕੁ ਆਲੂ ਛਿੱਲ ਕੇ ਕੱਟ ਲਓ। ਤੇ ਬਿਲਕੁਲ ਸੌਖਾ ਤਰੀਕਾ ਆ, ਬਹੁਤ ਹੀ ਟੇਸਟੀ ਇਹ ਬਣਦੇ ਆ, ਸਾਰਿਆਂ ਨੂੰ ਪਸੰਦ ਆ ਇਹ ਖਾਣ ਨੂੰ। ਤੇ ਵੀਡੀਓ ਜਿਹੜੀ ਚੰਗੀ ਲੱਗਦੀ ਹੁੰਦੀ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ ਜੀ। ਇਸ ਤਰ੍ਹਾਂ ਦੇ ਆਪਾਂ ਜਿਹੜੇ ਆਲੂ ਕੱਟ ਲੈਣੇ ਆ, ਕੱਟ ਕੇ ਤੇ ਆਪਾਂ ਇਹਨਾਂ ਨੂੰ ਪਾ ਲੈਂਦੇ ਆ ਪਾਣੀ ਦੇ ਵਿੱਚ। ਪਾਣੀ ਦੇ ਵਿੱਚ ਆਪਾਂ ਇਹਨੂੰ ਪੰਜ ਸੱਤ ਮਿੰਟ ਜਿਹੜੇ ਇੱਦਾਂ ਡੁੱਬੇ ਰਹਿਣ ਦੇਣਾ, ਤਾਂ ਕਿ ਥੋੜ੍ਹਾ ਬਹੁਤਾ ਨਮਕ ਜਿਹੜਾ ਇਹਨਾਂ ਦੇ ਵਿੱਚ ਚਲਿਆ ਜਾਵੇ। ਤੇ ਸਾਰੇ ਆਲੂਆਂ ਦੀ ਆਪਾਂ ਇੱਦਾਂ ਕਟਿੰਗ ਕਰਕੇ ਪਾਣੀ 'ਚ ਪਾਤੇ ਆ। ਤੇ ਦੇਖ ਸਕਦੇ ਤੁਸੀਂ ਆਪਾਂ ਇਹਨਾਂ ਨੂੰ ਦਸ ਕੁ ਮਿੰਟ ਜਿਹੜਾ ਰਹਿਣ ਤਾਂ ਸੀ ਇਸੇ ਤਰ੍ਹਾਂ। ਹੁਣ ਆਪਾਂ ਇੱਕ ਲੈ ਲਈ ਛਾਣਨੀ, ਇੱਕ ਲੈ ਲਿਆ ਆਪਾਂ ਬੜਾ ਭਾਂਡਾ ਤੇ ਇਹਦੇ ਵਿੱਚ ਆਪਾਂ ਪਾ ਲੈਂਦੇ ਜੀ ਮੈਦਾ। ਮੈਦਾ ਹੈਗਾ ਤਾਂ ਉਹ ਪਾ ਲਓ, ਕੋਰਨ ਫਲੋਰ ਪਾ ਲਓ ਜਾਂ ਕਣਕ ਦਾ ਆਟਾ ਪਾ ਲਓ। ਮੈਂ ਮੈਦੇ ਦੇ ਦੋ ਚਮਚ ਜਿਹੜੇ ਲੈ ਲਏ ਆ। ਮੈਦਾ ਨਹੀਂ ਵੀ ਹੈਗਾ ਤਾਂ ਕਣਕ ਦਾ ਆਟਾ ਲੈ ਲਓ। ਛਾਣਨੀ ਦੇ ਵਿੱਚ ਆਪਾਂ ਪਾ ਲਏ, ਵਿੱਚੇ ਆਪਾਂ ਥੋੜ੍ਹੀ ਜਿਹੀ ਪਾ ਲਈ ਕਸ਼ਮੀਰੀ ਲਾਲ ਮਿਰਚ ਰੰਗ ਵਾਸਤੇ, ਵਧੀਆ ਰੰਗ ਬਣ ਜਾਂਦਾ ਇਹਦੇ ਨਾਲ। ਤੇ ਥੋੜ੍ਹਾ ਜਿਹਾ ਪਾ ਲਿਆ ਕਾਲਾ ਲੂਣ। ਛਾਣ ਲੈਂਦੇ ਸਾਰੀਆਂ ਚੀਜ਼ਾਂ ਨੂੰ, ਛਾਣ ਕੇ ਮਿਕਸ ਹੋ ਜਾਂਦਾ ਸਾਰਾ ਕੁਛ। ਤੇ ਹੁਣ ਆਪਾਂ ਚਮਚੇ ਦੇ ਨਾਲ ਹੀ ਮਿਕਸ ਕਰ ਲੈਂਦੇ ਆ ਲੂਣ, ਮਿਰਚ, ਮੈਦਾ। ਬਿਲਕੁਲ ਸੌਖੇ ਤਰੀਕੇ ਨਾਲ ਆਪਾਂ ਵੀਡੀਓ ਬਣਾਈ ਦੀ ਆ। ਸਿੰਪਲ ਇਹ ਆਸਾਨ ਸਾਡਾ ਤਰੀਕਾ ਹੁੰਦਾ ਵੀਡੀਓ ਬਣਾਉਣ ਦਾ, ਆਸਾਨ ਤਰੀਕਾ ਹੁੰਦਾ ਸਾਡਾ ਸਮਝਾਉਣ ਦਾ ਹਰ ਇੱਕ ਰੈਸਪੀ। ਤੇ ਆਪਾਂ ਬਣਾਉਂਦੇ ਉਸ ਹਿਸਾਬ ਨਾਲ ਕਿ ਹਰ ਇੱਕ ਨੂੰ ਸਮਝ ਲੱਗ ਜਾਵੇ। ਇੱਕ ਕਾਟਨ ਦਾ ਕੱਪੜਾ ਲੈ ਲੈਂਦੇ ਆ ਤੇ ਆਲੂ ਜਿਹੜੇ ਆਪਾਂ ਫਿੰਗਰ ਕੱਟੇ ਉਹ ਆ, ਇਹਨਾਂ ਨੂੰ ਆਪਾਂ ਕਾਟਨ ਦੇ ਕੱਪੜੇ ਤੇ ਪਹਿਲਾਂ ਕੱਢ ਲੈਂਦੇ ਆ ਤੇ ਕੱਢ ਕੇ ਸਾਫ਼ ਕਰ ਲੈਂਦੇ ਆ। ਕੋਈ ਜ਼ਿਆਦਾ ਟਾਈਮ ਨਹੀਂ ਆਪਾਂ ਲਾਉਣਾ ਹੈਗਾ ਇਹਨਾਂ ਨੂੰ, ਕੋਈ ਸੁਕਾਉਣਾ ਨਹੀਂ, ਕੁਛ ਨਹੀਂ ਕਰਨਾ, ਬਸ ਨਾਲ ਦੀ ਨਾਲ ਆਪਾਂ ਫਟਾਫਟ ਜਿਹੜੇ ਬਣਾ ਲੈਣੇ ਆ। ਇਸ ਤਰ੍ਹਾਂ ਕਾਟਨ ਦੇ ਕੱਪੜੇ ਤੇ ਕੱਢ ਲੈਂਦੇ ਆ ਤੇ ਸਾਫ਼ ਕਰ ਲੈਂਦੇ ਆ। ਬਸ ਇੱਦਾਂ ਆਪਾਂ ਇਹਨਾਂ ਨੂੰ ਹਲਕੇ ਹਲਕੇ ਹੱਥਾਂ ਦੇ ਨਾਲ ਸਾਫ਼ ਕਰ ਲੈਣਾ ਆ, ਪਾਣੀ ਜਿਹੜਾ ਇਹਨਾਂ ਦਾ ਸੋਖ ਹੋ ਜਵੇ।
ਤੇ ਹੁਣ ਜਿਹੜਾ ਆਪਾਂ ਮੈਦਾ ਤੇ ਨਮਕ ਮਿਰਚ ਪਾਇਆ, ਮਿਕਸ ਕੀਤਾ, ਉਹਦੇ ਵਿੱਚ ਆਪਾਂ ਸਾਰੇ ਜਿਹੜੇ ਆਲੂ ਇਹਨਾਂ ਨੂੰ ਆਪਾਂ ਪਾ ਲੈਣਾ। ਪਾ ਕੇ ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਕੋਟਿੰਗ ਜਿਹੜੀ ਆਲੂਆਂ ਦੇ ਉੱਤੇ ਹੋ ਜਾਵੇ, ਇਦਾਂ ਮਿਕਸ ਕਰ ਦਿੰਨੇ ਆ। ਸਾਰਾ ਜਿਹੜਾ ਮੈਦਾ ਆ, ਮਸਾਲਾ ਆ, ਆਲੂਆਂ ਦੇ ਉੱਤੇ ਲੱਗ ਜਾਵੇ। ਇਸ ਨਾਲ ਇਹਦਾ ਇੱਕ ਤਾਂ ਕਰੰਚੀ ਬਣ ਜਾਂਦੇ ਆ, ਦੂਜਾ ਇਹਨਾਂ ਦਾ ਜਿਹੜਾ ਥੋੜ੍ਹਾ ਬਹੁਤਾ ਪਾਣੀ ਹੁੰਦਾ ਲੱਗਾ ਆ ਉਹ ਖਤਮ ਹੋ ਜਾਂਦਾ। ਤੇ ਇਸ ਤਰ੍ਹਾਂ ਬਣਾਉਂਗੇ ਤਾਂ ਬਹੁਤ ਵਧੀਆ, ਬਹੁਤ ਟੇਸਟੀ ਜਿਹੜੇ ਫਿੰਗਰ ਬਣ ਕੇ ਤਿਆਰ ਹੋਊਗੇ। ਵੀਡੀਓ ਸਾਡੀਆਂ ਸਾਰੀਆਂ ਇਸੇ ਤਰੀਕੇ ਨਾਲ ਬਣੀਆਂ ਹੁੰਦੀਆਂ ਜੀ, ਬਿਲਕੁਲ ਸੌਖੇ ਤਰੀਕੇ ਦੇ ਨਾਲ ਆਪਾਂ ਬਣਾਈ ਦੀਆਂ। ਤੇ ਦੂਜੇ ਪਾਸੇ ਆਪਾਂ ਜਿਹੜਾ ਤੇਲ ਗਰਮ ਰੱਖਿਆ ਆ, ਤੇਲ ਨੂੰ ਪਹਿਲਾਂ ਚੰਗੀ ਤਰ੍ਹਾਂ ਆਪਾਂ ਗਰਮ ਕਰਨਾ ਆ ਤੇ ਬਾਅਦ ਵਿੱਚ ਜਦੋਂ ਆਪਾਂ ਇਹਦੇ ਵਿੱਚ ਫਿੰਗਰ ਪਾ ਦੇਣੇ ਆ, ਫਿਰ ਸੇਕ ਨੂੰ ਆਪਾਂ ਮੀਡੀਅਮ ਕਰ ਦੇਣਾ। ਤੇ ਹੁਣ ਇਹਨਾਂ ਨੂੰ ਆਪਾਂ ਛਾਣ ਲੈਣਾ ਆ ਤਾਂ ਕਿ ਐਕਸਟਰਾ ਜਿਹੜਾ ਵਾਧੂ ਲੱਗਿਆ ਆ ਮੈਦਾ ਇਹਨਾਂ ਦੇ ਉੱਤੇ ਤੇ ਉਹ ਸਾਰਾ ਨਿਕਲ ਜਾਵੇ। ਨਹੀਂ ਤਾਂ ਫਿਰ ਤੇਲ ਦੇ ਵਿੱਚ ਸਾਰਾ ਜਿਹੜਾ ਮੈਦਾ ਆ ਜਾਂ ਮਸਾਲਾ ਆ ਸਾਰਾ ਤੇਲ ਦੇ ਵਿੱਚ ਜਾਊਗਾ। ਇਸ ਕਰਕੇ ਆਪਾਂ ਇਹਨਾਂ ਨੂੰ ਛਾਣ ਲੈਣਾ। ਤੇ ਇੱਕੋ ਵਾਰੀ ਨਹੀਂ ਇਹ ਤੇਲ ਦੇ ਵਿੱਚ ਪਾਉਣੇ, ਥੋੜ੍ਹੇ ਥੋੜ੍ਹੇ ਕਰਕੇ ਆਪਾਂ ਬਣਾਉਣੇ ਆ। ਇੱਕੋ ਵਾਰੀ ਪਾਵਾਂਗੇ ਤਾਂ ਸਾਰੇ ਜੁੜ ਜਾਣਗੇ ਆਪਸ ਵਿੱਚ ਹੀ। ਦੋ ਤਿੰਨ ਵਾਰੀ ਕਰਕੇ ਥੋੜ੍ਹੇ ਥੋੜ੍ਹੇ ਆਪਾਂ ਬਣਾਉਣੇ, ਕਿਉਂਕਿ ਆਪਾਂ ਕੜਾਹੀ ਜਿਹੜੀ ਛੋਟੀ ਰੱਖੀ ਆ। ਅਗਰ ਤੁਸੀਂ ਵੱਡੇ ਭਾਂਡੇ ਵਿੱਚ ਜ਼ਿਆਦਾ ਤੇਲ ਪਾਇਆ ਤਾਂ ਇੱਕੋ ਵਾਰੀ ਪਾ ਸਕਦੇ ਆ, ਤੇ ਮੈਂ ਛੋਟੀ ਕੜਾਹੀ ਵਿੱਚ ਤੇਲ ਰੱਖਿਆ ਆ। ਤੇ ਹੁਣ ਦੇਖੋ ਇਹਦੇ ਵਿੱਚ ਆਪਾਂ ਪਹਿਲਾਂ ਤੇਲ ਚੰਗੀ ਤਰ੍ਹਾਂ ਗਰਮ ਆ ਆਪਣਾ, ਤੇ ਹੁਣ ਆਪਾਂ ਸੇਕ ਜਿਹੜਾ ਘੱਟ ਕਰ ਦੇਣਾ। ਦੋ ਤਿੰਨ ਵਾਰੀ ਆਪਾਂ ਪਾਉਣੇ ਆ ਇਹ। ਤੇ ਪਹਿਲਾਂ ਇਹਨਾਂ ਨੂੰ ਆਪਾਂ ਹਿਲਾਉਣਾ ਨੀਗਾ, ਸੇਕ ਲੱਗਣ ਦਿੰਨੇ ਆ ਇਸੇ ਤਰ੍ਹਾਂ। ਇਹਨਾਂ ਦਾ ਇਹੀ ਆ ਨਿਸ਼ਾਨੀ, ਜਦੋਂ ਇਹ ਬਣ ਜਾਣਗੇ ਇਹਨਾਂ ਨੇ ਤੈਰ ਕੇ ਆਪਣੇ ਆਪ ਉੱਪਰ ਆ ਜਾਣਾ। ਜਦੋਂ ਪੱਕ ਜਾਣਗੇ ਨਾ ਤੇ ਹਲਕੇ ਹੋ ਜਾਂਦੇ ਆ ਬਣ ਕੇ, ਤੇ ਤੈਰ ਕੇ ਇਹਨਾਂ ਨੇ ਆਪਣੇ ਆਪ ਉੱਪਰ, ਹਾਲੇ ਦੇਖੋ ਥੱਲੇ ਬੈਠੇ ਆ ਉਹ ਤੇਲ ਦੇ ਵਿੱਚ, ਜਦੋਂ ਬਣ ਜਾਣੇ ਤੇ ਇਹਨਾਂ ਨੇ ਉੱਪਰ ਆ ਜਾਣਾ ਤੇਲ ਦੇ। ਠੀਕ ਆ ਜੀ। ਬੱਚੇ ਬਹੁਤ ਜ਼ਿਆਦਾ ਪਸੰਦ ਕਰਦੇ ਇਹਨਾਂ ਨੂੰ, ਤੇ ਘਰੇ ਬਣਾ ਕੇ ਦੋ, ਸਾਫ਼ ਸੁਥਰੇ ਬਣ ਜਾਂਦੇ ਆ, ਸਸਤੇ ਬਣ ਜਾਂਦੇ ਆ, ਆਸਾਨ ਤਰੀਕੇ ਨਾਲ ਬਣ ਜਾਂਦੇ ਆ।
ਕਲਰ ਬੜਾ ਸੋਹਣਾ ਇਹਨਾਂ ਦਾ ਬਣਦਾ ਹੈ ਜੀ। ਐਸੇ ਤਰ੍ਹਾਂ ਆਪਾਂ ਥੋੜ੍ਹੇ ਥੋੜ੍ਹੇ ਦੇਖੋ ਪੂਰੇ ਤੈਰ ਕੇ ਉੱਪਰ ਆ ਗਏ ਨਾ। ਜਦੋਂ ਬਣ ਜਾਂਦੇ ਆ, ਹਲਕੇ ਹੋ ਜਾਂਦੇ ਆ ਤੇ ਇਹਨਾਂ ਨੇ ਤੇਲ ਦੇ ਉੱਪਰ ਆ ਜਾਣਾ। ਤੇ ਇਹ ਜਿਹੜੇ ਪਹਿਲਾ ਬੈਚ ਆਪਣਾ ਜਿਹੜਾ ਬਣ ਗਿਆ ਆ, ਇਹਨਾਂ ਨੂੰ ਆਪਾਂ ਕੱਢ ਲੈਂਦੇ ਆ। ਤੇ ਕੱਢ ਕੇ ਦੂਸਰੇ ਵੀ ਦੋ ਵਾਰੀ ਕਰਕੇ ਆਪਾਂ ਇਸ ਤਰ੍ਹਾਂ ਪਾ ਦੇਣੇ ਆ। ਤੇ ਬਣਾਓ ਤੇ ਖਾਓ ਜੀ। ਵੀਡੀਓ ਚੰਗੀ ਲੱਗਦੀ ਹੁੰਦੀ ਤਾਂ ਮੈਨੂੰ ਕਮੈਂਟ ਕਰਕੇ ਦੱਸ ਦਿਆ ਕਰੋ, ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਸਪੋਰਟ ਕਰ ਦਿਆ ਕਰੋ ਮੇਰੇ ਚੈਨਲ ਨੂੰ। ਨਵੇਂ ਵਿਊਅਰ ਜਿਹੜੇ ਜੁੜਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜੀ। ਤੁਹਾਡੀ ਸਪੋਰਟ ਦੇ ਨਾਲ ਹੀ ਚੈਨਲ ਜਿਹੜਾ ਅੱਗੇ ਵੱਧਦਾ ਆ। ਮੇਰੇ ਕੋਲੋਂ ਕਾਫੀ ਟਾਈਮ ਜਿਹੜੀਆਂ ਵੀਡੀਓ ਨਹੀਂ ਪਾ ਹੋਈਆਂ ਤੇ ਕੋਸ਼ਿਸ਼ ਕਰੂੰ ਵੀ ਹਰ ਰੋਜ਼ ਹੁਣ ਮੈਂ ਵੀਡੀਓ ਪਾਇਆ ਕਰੂੰਗੀ। ਤੇ ਮੈਨੂੰ ਆਪ ਨੂੰ ਵੀ ਬਹੁਤ ਫੀਲ ਹੁੰਦਾ ਆ ਵੀ ਬਹੁਤ ਟਾਈਮ ਜਿਹੜੀਆਂ ਵੀਡੀਓ ਮੇਰੀਆਂ ਮਿਸ ਹੋ ਗਈਆਂ। ਤੇ ਇੱਕ ਪਲੇਟ ਦੇ ਵਿੱਚ ਆਪਾਂ ਜਿਹੜਾ ਆ ਟਰੇ ਦੇ ਵਿੱਚ ਟਿਸ਼ੂ ਰੱਖਿਆ ਆ, ਟਿਸ਼ੂ ਦੇ ਉੱਤੇ ਐਕਸਟਰਾ ਤੇਲ ਜਿਹੜਾ ਨਿਕਲ ਜਾਊਗਾ, ਉਹ ਵਾਧੂ ਤੇਲ ਹੈ ਜਿਹੜਾ। ਤੇ ਦੇਖ ਸਕਦੇ ਆ ਤੁਸੀਂ ਕਿੰਨਾ ਵਧੀਆ ਜਿਹੜਾ ਕਲਰ ਇਹਨਾਂ ਦਾ ਬਣਿਆ। ਬਸ ਐਸੇ ਤਰ੍ਹਾਂ ਆਪਾਂ ਜਿਹੜੇ ਆ ਬਚਦੇ ਆ ਉਹ ਵੀ ਆਪਾਂ ਇਸ ਤਰ੍ਹਾਂ ਦੋ ਵਾਰੀ ਪਾ ਕੇ ਬਣਾ ਲੈਣੇ। ਥੋੜ੍ਹਾ ਕੇ ਮੈਂ ਤੇਲ ਥੋੜ੍ਹਾ ਰੱਖਿਆ, ਕੜਾਹੀ ਛੋਟੀ ਰੱਖੀ ਆ ਤੇ ਇਸ ਕਰਕੇ ਆਪਾਂ ਥੋੜ੍ਹੇ ਥੋੜ੍ਹੇ ਪਾਉਂਦੇ ਆ। ਬਹੁਤ ਵਧੀਆ ਆਪਣੇ ਜਿਹੜੇ ਆਲੂ ਫਿੰਗਰ ਬਣ ਕੇ ਤਿਆਰ ਹੋ ਗਏ ਆ, ਬਿਲਕੁਲ ਸੌਖੇ ਤਰੀਕੇ ਦੇ ਨਾਲ ਫਟਾਫਟ। ਕੋਈ ਵੀ ਗੈਸਟ ਆਉਂਦੇ ਆ, ਕੋਈ ਚੀਜ਼ ਨਹੀਂ ਹੈਗੀ ਘਰੇ ਤੇ ਫਟਾਫਟ ਆਲੂ ਫਿੰਗਰ ਬਣਾ ਕੇ ਤੇ ਆਪਾਂ ਦੇ ਸਕਦੇ ਆ ਚਾਹ ਦੇ ਨਾਲ, ਤੇ ਆਪ ਵੀ ਆਪਾਂ ਬਣਾ ਕੇ ਖਾ ਸਕਦੇ। ਦੇਖੋ ਇਹ ਵੀ ਬਣ ਗਏ। ਬਸ ਇਸ ਤਰ੍ਹਾਂ ਆਪਾਂ ਸਾਰੇ ਤਿਆਰ ਕਰ ਲੈਣੇ ਆ ਜੀ। ਬਣਾਓ ਤੇ ਖਾਓ ਜੀ। ਕਮੈਂਟ ਕਰਕੇ ਮੈਨੂੰ ਦੱਸ ਦਿਓ ਤੁਹਾਡੇ ਜਿਹੜੇ ਮੇਰੇ ਤਰੀਕੇ ਨਾਲ ਬਣਾਇਓ ਫਿੰਗਰ ਕਿਸ ਤਰ੍ਹਾਂ ਦੇ ਬਣੇ ਆ। ਪਹਿਲਾਂ ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲੈਣਾ, ਬਾਅਦ 'ਚ ਜਦੋਂ ਆਪਾਂ ਪਾ ਦੇਣੇ ਤੇ ਸੇਕ ਨੂੰ ਆਪਾਂ ਮੀਡੀਅਮ ਕਰ ਦੇਣਾ। ਮੀਡੀਅਮ ਸੇਕ ਤੇ ਹੀ ਆਪਾਂ ਬਣਾਏ ਆ, ਨਹੀਂ ਤਾਂ ਇੱਕਦਮ ਇਹ ਕਾਲੇ ਹੋ ਜਾਣਗੇ ਜਾਂ ਲਾਲ ਹੋ ਜਾਣਗੇ, ਅੰਦਰੋਂ ਕੱਚੇ ਰਹਿ ਜਾਣਗੇ। ਜੇ ਆਪਾਂ ਮੀਡੀਅਮ ਤੇ ਬਣਾਵਾਂਗੇ ਤਾਂ ਅੰਦਰੋਂ ਪੱਕ ਜਾਣਗੇ ਐਨ ਵਧੀਆ, ਉੱਪਰੋਂ ਕਰੰਚੀ ਆ, ਵਿੱਚੋਂ ਬਹੁਤ ਵਧੀਆ ਸੌਫਟ ਆਪਣੇ ਫਿੰਗਰ ਬਣ ਕੇ ਤਿਆਰ ਹੋ ਗਏ। ਵੀਡੀਓ ਦੇਖਣ ਲਈ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹਦੇ ਉੱਤੇ ਹੁਣ ਆਪਾਂ ਥੋੜ੍ਹੀ ਜਿਹੀ ਪਾ ਦਿੰਨੇ ਆ ਕਾਲੀ ਮਿਰਚ ਤੇ ਥੋੜ੍ਹਾ ਜਿਹਾ ਆਪਾਂ ਪਾ ਦੇਣਾ ਇਹਦੇ ਉੱਤੇ ਚਾਟ ਮਸਾਲਾ। ਤੇ ਸਾਰੇ ਫਿੰਗਰ ਆਪਣੇ ਬਣ ਕੇ ਤਿਆਰ ਹੋ ਗਏ ਆ। ਥੋੜ੍ਹਾ ਜਿਹਾ ਆਪਾਂ ਚਾਟ ਮਸਾਲਾ ਇਸ ਤਰ੍ਹਾਂ ਪਾ ਦਿੰਨੇ ਆ, ਥੋੜ੍ਹੀ ਜਿਹੀ ਕਾਲੀ ਮਿਰਚ ਪਾ ਦਿੰਨੇ ਆ ਤੇ ਫਿਰ ਇਹਨੂੰ ਕਰ ਦਿੰਨੇ ਆ ਜੀ ਮਿਕਸ, ਰਲਾ ਦਿੰਨੇ ਸਵਾਰ ਕੇ ਇਹਨਾਂ ਨੂੰ। ਬਹੁਤ ਵਧੀਆ ਟੇਸਟੀ ਆਪਣੇ ਫਿੰਗਰ ਬਣ ਕੇ ਤਿਆਰ ਹੋ ਗਏ। ਜ਼ਿਆਦਾ ਬਣਾਉਣੇ ਤਾਂ ਤੁਸੀਂ ਜ਼ਿਆਦਾ ਜਿਹੜੇ ਆਲੂ ਕੱਟ ਲਓ। ਲਓ ਜੀ, ਵਧੀਆ ਫਿੰਗਰ ਆਪਣੇ ਦੇਖਣ ਨੂੰ ਵਧੀਆ ਆ, ਖਾਣ ਨੂੰ ਵੀ ਵਧੀਆ ਟੇਸਟੀ ਆ ਇਹ, ਜ਼ਰੂਰ ਬਣਾਇਓ। ਲਓ ਜੀ, ਫਿੰਗਰ ਆਪਣੇ ਬਣ ਕੇ ਤਿਆਰ ਹੋ ਗਏ ਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੇਖੋ ਉੱਪਰੋਂ ਕਰੰਚੀ ਆ ਤੇ ਵਿੱਚੋਂ ਬਿਲਕੁਲ ਸੌਫਟ ਆ।